마포구청 인터넷 방송국 홈페지 ਲੋਕਾਂ ਨੇ ਮੋੜੀਏ ਤੋਂ ਉੱਤਰ। ਜਿਆ ਵੀ ਨਹੀਂ ਜਿਸ ਨੂੰ ਵੀ ਹਿੰਦੀ ਚਾਹੀਦਾ ਉਹ ਦੋਪਹਰਿਆਂ ਤੇ ਆ। ਕੋਈ ਪਿਆ ਜੀ ਉਹਨਾਂ ਨੂੰ ਤੂੰ ਨਹੀਂ ਗੱਲ ਲਈ। ਨਹੀਂ ਦੱਸੋ ਜੇ ਤੂੰ ਪਹਿਲੇ ਗੱਲ ਨੂੰ ਇਹਨੇ ਠੀਕਾ ਮੋਬਾਈਲ ਭੇਜਦੀ ਮੈਨੂੰ। ਸਭ ਕੁਝ ਭੇਜ। ਤੂੰ ਹੀ ਲਾਜ ਦੇ ਵਿੱਚ ਮੋ ਗਿਆ ਨਾ। ਤੋਂ ਤੋਂ ਸਭ ਅੱਥਰ ਬੰਦੇ ਕਰੀਆ। ਇਹ ਮੀਨੂ ਨੇ ਲੱਗਾ ਕਿ ਤੂੰ ਮੋਸ਼ਲ ਤੋਂ ਫਿਰ ਦੁਆਰਾ ਆ ਗਈ ਸਾਡੇ ਮਾਣ ਦੀ। ਮੈਂ ਬਾਜ ਦਿੱਤੀ ਐ ਨਾ। ਮੈਂ ਕਿਹਾ ਬਾਜੋ ਕਿਹੜਾ ਗਾਣੀ। ਇਹ ਤਾਂ ਜੇ ਉਸ ਟਾਈਮ ਤੇ ਕਹੋ ਜੀ ਮੇਰਾ ਤਾਂ ਬੰਦੇ ਦਾਰ ਨਹੀਂ ਤੇ ਮੇਰਾ ਤਾਂ ਛੋਟੀ ਉੱਪਰ ਨਹੀਂ ਆ ਜਿਹੜੇ ਤੇਜ਼ ਬਖੌਂਦੇ ਆ ਤੇ ਸ਼ੇਰਾ ਆਦੇ ਮਗਰ ਦਾ ਹਾਂ ਜੀ ਉਹ ਲੋਕਾਂ ਮਹਾਨੀਅਤ ਹਾਂ ਹਾਂ ਜੀ ਹਾਂ ਜੀ ਸਰ ਬੀਤੇ ਦਿਨ ਦੋ ਦਿਨ ਪਹਿਲਾਂ ਬਿਹਾਰ ਚ ਗੋਲੀ ਚਲੀ ਜੇ ਕੀ ਕਹਿਣਾ ਚਾਹੋ ਦੇਖੋ ਹਾਲਾਤ ਜਿਹੜੇ ਅੱਜ ਜੰਡਿਆਲਾ ਗੁਰੂ ਚ ਬਣੇ ਨੇ ਵਿਸ਼ੇਸ਼ ਤੌਰ ਤੇ ਸ਼ਹਿਰ ਦੇ ਵਿੱਚ ਇਹ ਬੜੇ ਹੀ ਬੇਹਤ ਜਨਤਾ ਜਨਕ ਨੇ ਦਿਨ ਦਿਹਾੜੇ ਜਿਸ ਤਰੀਕੇ ਦੇ ਨਾਲ ਗੁੰਡਾਗਰਦੀ ਹੋ ਰਹੀ ਹੈ ਔਰ ਗੋਲੀਬਾਰਿਸ਼ ਸ਼ਰਿਆਮ ਦੁਕਾਨਾਂ ਤੇ ਸ਼ਰਿਆਮ ਸ਼ਰਿਆਮ ਬਜ਼ਾਰ ਮਰਡਰ ਹੋ ਰਿਹਾ ਹੈ ਇਹ ਆਪਣੇ ਆਪ ਚੀਜ਼ ਗੱਲ ਦਰਸਾ ਰਿਹਾ ਹੈ ਕਿ ਪੰਜਾਬ ਦੇ ਅੰਦਰ ਖਾਸ ਕਰਕੇ ਹਲਕਾ ਝੰਡਿਆਲਾ ਦੇ ਅੰਦਰ ਜਿਹੜਾ ਲਾਅ ਐਂਡ ਆਰਡਰ ਹੈ ਪੂਰੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਫੇਲ ਹੋ ਚੁੱਕਾ ਹੈ ਔਰ ਖਾਸ ਕਰਕੇ ਕੁਝ ਦਿਨ ਪਹਿਲਾਂ ਘਟਨਾਵਾਂ ਇਹੋ ਜਿਹੀਆਂ ਹੋਈਆਂ ਜਿਨ੍ਹਾਂ ਨੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰਾ ਡਰ ਸਹਿਮ ਖੌਫ ਪੈਦਾ ਕੀਤਾ ਮਹਿਤਾ ਚੌਂਕ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਦੁਕਾਨਦਾਰਾਂ ਦੇ ਉੱਪਰ ਗੋਲੀ ਚਲਾਈ ਗਈ ਦਿਨ ਦਿਹਾੜੇ ਸਵੇਰ ਸ਼ੁਰੂਆਤ ਹੋਈ ਦੁਕਾਨਾਂ ਖੁੱਲੀਆਂ ਤੇ ਗੋਲੀਬਾਰੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਜਿਸ ਤੋਂ ਤੰਗ ਪਰੇਸ਼ਾਨ ਲੋਕਾਂ ਨੇ ਦੁਕਾਨਦਾਰਾਂ ਨੇ ਸਾਰਾ ਮਹਿਤਾ ਚੌਂਕ ਉਸ ਦਿਨ ਬੰਦ ਕੀਤਾ ਹੁਣ ਅੱਜ ਜਿਹੜਾ ਇਹ ਕੱਲ੍ਹ ਵਾਕਿਆ ਇੱਥੇ ਜੰਡੇਆਲਾ ਸ਼ਹਿਰ ਦੇ ਵਿੱਚ ਹੋਇਆ ਇੰਨੇ ਵੀ ਲੋਕਾਂ ਦੇ ਵਿੱਚ ਇੱਕ ਜਿਹੜਾ ਡਰ ਹੈ ਤੇ ਖੌਫ ਜਿਹੜਾ ਹੈ ਉਹਨੂੰ ਪੈਦਾ ਕੀਤਾ ਅੱਜ ਹਾਲਾਤ ਇਹ ਬਣ ਗਏ ਕਿ ਲੋਕ ਸੋਚਾਂ 'ਚ ਪੈ ਗਏ ਕਿ ਜਿਸ ਤਰੀਕੇ ਦੇ ਨਾਲ ਅਤਵਾਦ ਦੇ ਵਿੜੇ ਲੋਕੇ ਤੋਂ ਪਲਾਨ ਕਰਕੇ ਗਏ ਸੀ ਉਹ ਜਾੜਾ ਹੋਇਆ ਸੀ ਉਸ ਤਰੀਕੇ ਦੇ ਨਾਲ ਫੇਰ ਇਹ ਇੱਕ ਵਾਰੀ ਹਾਲਾਤ ਉਹੋ ਜਿਹੇ ਬਣਦੇ ਪਏ ਯਾਰ ਚਿੰਤਾ ਦੀ ਗੱਲ ਇਹ ਹੈ ਕਿ ਪ੍ਰਸ਼ਾਸਨ ਔਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ ਜੇ ਅੱਜ ਹਾਲਾਤ ਇਹੋ ਜਿਹੇ ਬਣ ਗਏ ਨੇ ਤੇ ਅੱਜ ਹਾਲਾਤ ਐਜੋਜੇ ਬਣ ਗਏ ਜਣਿਆਲਾ ਸ਼ਹਿਰ ਦੇ ਵਿੱਚ ਵੀ ਹਾਲਾਤ ਤੇ ਇਹ ਡਿਮਾਂਡ ਕਰ ਰਹੇ ਆ ਵੀ ਜਿਹੜੇ ਸ਼ਹਿਰ ਵਾਸੀ ਨੇ ਇਹਨਾਂ ਨੂੰ ਅਗਰ ਤੁਸੀਂ ਸੁਰੱਖਿਆ ਨਹੀਂ ਇਹਨਾਂ ਦੀ ਇਸ ਤਰੀਕੇ ਨਾਲ ਕਰ ਸਕਦੇ ਕੰਟਰੋਲ ਚ ਨੂੰ ਲਾਅ ਆਰਡਰ ਨੂੰ ਤੇ ਕਮ ਸੇ ਕਮ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਬੁਲੇਟ ਪ੍ਰੂਫ ਜੈਕਟਸ ਹੀ ਪ੍ਰੋਵਾਈਡ ਕਰ ਦੇ। ਇਹ ਬੁਲੇਟ ਪ੍ਰੂਫ ਜੈਕਟਾਂ ਪਾ ਕੇ ਆਪਣੇ ਘਰਾਂ ਚੋਂ ਬਾਹਰ ਨਿਕਲਣ ਬੁਲੇਟ ਪ੍ਰੂਫ ਜੈਕਟਾਂ ਪਾ ਕੇ ਆਪਣੇ ਕਾਰੋਬਾਰ ਤੇ ਜਾ ਕੇ ਬੈਠਣ ਜਦੋਂ ਪਤਾ ਵੀ ਸ਼ਰਿਆਮ ਗੋਲੀਬਾਰੀ ਹੋ ਰਹੀ ਆ ਸ਼ਰਿਆਮ ਗੋਲੀਆਂ ਚੱਲ ਰਹੀਆਂ ਨੇ ਕੋਈ ਸੁਰੱਖਿਤ ਨਹੀਂ ਤੇ ਫਿਰ ਅੱਜ ਹਾਲਾਤ ਇਹੋ ਹੀ ਮੰਗ ਕਰ ਰਿਹਾ ਵੀ ਸਾਰੇ ਸ਼ਹਿਰ ਦੇ ਵਿੱਚ بجائے ਤੁਸੀਂ ਇਹ ਗਰੰਟੀਆਂ ਇਧਰ ਉਧਰ ਕਵੰਡਨ ਦੀ بجائے ਪਹਿਲਾਂ ਇਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਚਾਹੀਦੀ ਹੈ ਜੇ ਇਹਨਾਂ ਦੀ ਲਾਈਫ ਹੀ ਜਿਹੜੀ ਹੈ ਥ੍ਰੈਟ ਟੂ ਲਾਈਫ ਹੈ ਜੇ ਲਾਈਫ ਹੀ ਸੁਰੱਖਿਅਤ ਨਹੀਂ ਜੀਵਨ ਹੈ ਤੇ ਅਗੇ ਇਹਨਾਂ ਨੂੰ ਡਵੈਲਪਮੈਂਟ ਕਿਵੇਂ ਚਾਹੀਗੀ ਜਦੋਂ ਬੰਦੇ ਆਪਣੇ ਜੀਵਨ ਵਾਲੇ ਪਾਸੇ ਲਾਈਫ ਵਾਲੇ ਪਾਸੇ ਹੀ ਥ੍ਰੈਟ ਸਮਝਦੇ ਪਏ ਹੈ ਤੇ ਫਿਰ ਪਿੱਛੇ ਸਰਕਾਰ ਦੀ ਕੀ ਜਿਹੜੀ ਜ਼ਿੰਮੇਵਾਰੀ ਰਹਿ ਜਾਂਦੀ ਹੈ ਸਰ 2 ਦਿਨ ਪਹਿਲਾਂ ਇਹਨਾਂ ਵੱਲੋਂ ਦਰਖਾਸਤ ਹੀ ਦਿੱਤੀ ਗਈ ਹੈ ਜਦੋਂ ਇਹ ਗੂੜੀ ਚਾਹੀਦੀ ਹੈ ਤੇ ਪੁਛਰੀ ਕਾਰਵਾਈ ਫਿਰ ਵੀ ਠੱਲੀ ਦੀ ਕਹਿੰਦੇ ਚੱਲ ਰਹੀ ਹੈ ਵੇਖੋ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਕਿ ਇੱਥੇ ਹਾਲਾਤ ਜਿਹੜੇ ਆ ਨਾ ਬਿਲਕੁਲ ਆਊਟ ਆਫ ਕੰਟਰੋਲ ਨੇ ਇਹ ਇਹਨਾਂ ਦੇ ਹੱਥ ਵਾਸਤੇ ਗੱਲ ਬਾਹਰ ਹੋ ਚੁੱਕੀ ਹੈ ਇਹ ਅੱਜ ਦੀ ਘਟਨਾ ਨਹੀਂ ਇਹ ਮੈਂ ਪਿਛਲੇ ਲਗਭਗ 2.5 ਸਾਲ ਤੋਂ ਵੇਖ ਰਿਹਾ ਇੱਕ ਤੋਂ ਬਾਅਦ ਇੱਕ ਇੱਕ ਤੋਂ ਬਾਅਦ ਇੱਕ ਦਿਨ ਬਾਅਦ ਚੜਦਾ ਤੇ ਥਾੜ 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 ਸਵੇਰੇ ਸ਼ੁਰੂ ਹੋ ਜਾਂਦੀ ਹੈ ਬਰੌਡਡੇ ਲਾਈਟ ਮਰਡਰਸ ਨੇ ਕਿਲ ਲੋਕੀ ਸ਼ਹਿਰ ਵਾਸੀ ਨੇ ਹਲਕਾ ਵਾਸੀ ਨੇ ਕਿਸੇ ਨੂੰ ਧਮਕੀ ਫਰੋਤੀ ਦੀ ਆਉਂਦੀ ਹੈ ਕਿਸੇ ਨੂੰ ਗੋਲੀਆਂ ਬਾਰੀਆਂ ਦੀ ਆਉਂਦੀ ਹੈ ਔਰ ਸ਼ਰੇਮ ਦਿੰਦੇ ਆੜੇ ਜਿਹੜੇ ਗੋਲੀਆਂ ਚੱਲਦੀਆਂ ਫਿਰ ਵੀ ਸਰਕਾਰਾਂ ਸੁੱਤੀਆਂ ਰਹਿਣ ਕੰਨ ਤੇ ਜੂ ਨਾ ਸਰਕੇ ਇਹ ਬੇहद ਮਾੜੀ ਗੱਲ ਹੈ ਗੱਲ ਕਰੀ ਨਸ਼ਿਆਂ ਦੀ ਨਸ਼ਿਆਂ ਦੀ ਬੰਦ ਹੁੰਦੀ ਵੀ ਆਏ ਵੱਧੇ ਜਾ ਰਹੇ ਨੇ ਦੇਖੋ ਗਲਤੀ ਇਹ ਕਰਨ ਵਾਲੀ ਹੈ ਵੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਬਹੁਤ ਲੰਬੇ ਚੋੜੇ ਕਿ ਅਸੀਂ ਬਦਲਾਵ ਲੈ ਕੇ ਆਉਣਾ ਬਦਲਾਵ ਤੇ ਅੱਜ ਕਿਸੇ ਪਾਸੇ ਵੀ ਨਜ਼ਰ ਨਹੀਂ ਆ ਰਿਹਾ ਉਲਟਾ ਜਿਹੜੇ ਹਾਲਾਤ ਥੋੜੇ ਬਹੁਤੇ ਚੰਗੇ ਸੀਗੇ ਉਹਨਾਂ ਨੂੰ ਵੀ ਹੱਥ 'ਚ ਵਿਗਾੜ ਕੇ ਦੇ ਹੱਥ ਫੜਾ ਦਿੱਤਾ ਬਿਲਵਾ ਫੋੜਨ ਕੋਈ ਕਿਸੇ ਦੀ ਸਾਰ ਲਾਈਨ ਤੱਕ ਰਾਜ਼ੀ ਨਹੀਂ ਪਹਿਲਾਂ ਪਿਛਲੇ ਸਾਲ ਆਉਂਦਾ ਸੀ ਦੁਕਾਨਾਂ ਤੇ ਤੇ ਚੋਰੀਆਂ ਦੇ ਲੁੱਟਮਾਰ ਪੂਰੇ ਜ਼ੋਰਾਂ ਤੇ ਸੀ ਕੋਈ ਦੁਕਾਨਦਾਰ ਕਹਿੰਦਾ ਸੀ ਕੱਲ ਮੇਰੀ ਦੁਕਾਨ ਟੁੱਟ ਗਈ ਮੇਰੀ ਦੁਕਾਨ ਤੇ ਚੋਰੀ ਹੋ ਗਈ ਤੇ ਹੁਣ ਹਾਲਾਤ ਇਹ ਬਣੇ ਪਏ ਵੀ ਕੋਈ ਕਹਿੰਦਾ ਯਾਰ ਮੇਰੀ ਦੁਕਾਨ ਤੇ ਆ ਕੇ ਗੋਲੀ ਚਲਾ ਕੇ ਮੇਰੀ ਦੁਕਾਨ ਤੇ ਗੋਲੀ ਚਲਾ ਕੇ ਬਹੁਤ ਬੁਰੇ ਹਾਲਾਤ ਨੇ ਔਰ ਇਹ ਪੰਜਾਬ ਸਰਕਾਰ ਨੂੰ ਇਹ ਜਿਹੜੀ ਕੁੰਭਗਰ ਦੀ ਨੀਂਦ 'ਤੇ ਸੁੱਤੇ ਪਏ ਉਹਨਾਂ ਨੂੰ ਜਾਗਣਾ ਚਾਹੀਦਾ